ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਗੇ ਆ ਗਏ ਆਪਾਂ ਟੈਸਟ ਨੰਬਰ ਅੱਸੀ ਦੇ ਸਵਾਲ ਨੰਬਰ ਉਨੱਤੀ ਦੇ ਉੱਤੇ। ਕਹਿੰਦਾ ਤਰਤਾਲੀ ਹਜ਼ਾਰ ਬਾਹਠ ਨੂੰ ਦਸ ਦੀਆਂ ਘਾਤਾਂ ਦੇ ਵਿਸਤ੍ਰਿਤ ਰੂਪ ਵਿੱਚ ਲਿਖੋ। ਤਰਤਾਲੀ ਹਜ਼ਾਰ ਬਾਹਠ ਨੂੰ ਬੇਟਾ ਵੈਸੇ ਅਸੀਂ ਸਿੰਪਲ ਵਿਸਤ੍ਰਿਤ ਰੂਪ 'ਚ ਲਿਖਣਾ ਹੋਵੇ ਤਾਂ ਅਸੀਂ ਕੀ ਚੌਕੇ ਨਾਲ ਜਿੰਨੀਆਂ ਬਿੰਦੀਆਂ ਇੱਕ ਦੋ ਤੇ ਇੱਕ ਦੋ ਤਿੰਨ ਚਾਰ, ਇਹਨੂੰ ਆਪਾਂ ਇੰਝ ਵੀ ਲਿਖ ਸਕਦੇ ਹਾਂ, ਚਾਲੀ ਹਜ਼ਾਰ ਜਮ੍ਹਾਂ ਤੀਏ ਨਾਲ ਕਿੰਨੀਆਂ ਤਿੰਨ ਤੇ ਤਿੰਨ ਹਜ਼ਾਰ, ਤਿੰਨ ਬਿੰਦੀਆਂ, ਜ਼ੀਰੋ ਦੀ ਤਾਂ ਜ਼ੀਰੋ ਹੀ ਰਹਿ ਜਾਣੇ, ਜ਼ੀਰੋ ਦਾ ਸਥਾਨਕ ਮੁੱਲ ਛੇ ਦਾ ਬਣ ਜੂਗਾ ਜਮ੍ਹਾਂ ਸੱਠ ਤੇ ਦੋ ਦਾ ਦੋ ਜਮ੍ਹਾਂ ਦੋ, ਠੀਕ ਹੈ। ਇਹਨੂੰ ਬੇਟਾ ਹੁਣ ਘਾਤ ਅੰਕਾਂ ਦੇ ਚਾਰ ਦੇ ਨਾਲ ਕਿੰਨੀਆਂ ਬਿੰਦੀਆਂ ਆ? ਚਾਰ। ਤਾਂ ਇਹਨੂੰ ਬੇਟਾ ਆਪਾਂ ਕੀ ਲਿਖ ਸਕਦੇ ਹਾਂ? ਚਾਰ ਗੁਣਾ ਦਸ ਦੀ ਘਾਤ ਚਾਰ, ਠੀਕ ਹੈ। ਇਹ ਦਸ ਦੀ ਘਾਤ ਦੇ ਰੂਪ ਦੇ, ਦਸ ਦੀਆਂ ਘਾਤਾਂ ਦੇ ਰੂਪ ਦੇ ਵਿੱਚ ਹੈ। ਇਹ ਕਿਹਨਾਂ ਜਿੰਨੀਆਂ ਬਿੰਦੀਆਂ ਉਨੀ ਹੀ ਪਾਵਰ ਕਰ ਦਿੰਦੇ ਆ। ਅੱਗੇ ਬੇਟਾ ਘਾਤ ਅੰਕਾਂ ਵਾਲਾ ਵਿਸ਼ੇਸ਼ ਚੈਪਟਰ ਕਰਾਂਗੇ ਜਿਹਦੇ ਤੁਹਾਨੂੰ ਪਤਾ ਲੱਗ ਜੂ। ਜਮ੍ਹਾਂ ਤਿੰਨ ਗੁਣਾ ਦਸ ਦੀ ਘਾਤ ਤਿੰਨ, ਠੀਕ ਹੈ। ਤਾਂ ਅੱਗੇ ਜ਼ੀਰੋ, ਜ਼ੀਰੋ ਦੀ ਤਾਂ ਜ਼ੀਰੋ, ਜ਼ੀਰੋ ਨੂੰ ਦਸ ਦੀ ਘਾਤ ਦੀ ਲੋੜ ਨਹੀਂ, ਠੀਕ ਹੈ। ਤਾਂ ਜਮ੍ਹਾਂ ਛੇ ਗੁਣਾ ਦਸ ਦੀ ਘਾਤ ਬੇਟਾ ਇੱਕ ਆ ਜੂਗੀ, ਇੱਕ ਲਿਖਣੀ ਹੈ ਲਿਖੋ, ਨਹੀਂ ਤਾਂ ਅੰਡਰਸਟੁੱਡ ਹੀ ਹੈ, ਦਸ ਹੀ ਹੁੰਦੀ ਹੈ ਇਹ, ਠੀਕ ਹੈ। ਤੇ ਜਮ੍ਹਾਂ ਦੋ, ਦੋ ਤਾਂ ਹੈ ਹੀ ਇਕਾਈ ਸਥਾਨ ਤੇ, ਠੀਕ ਹੈ, ਦਸ ਦੀ ਘਾਤ ਲਿਖਣ ਦੀ ਲੋੜ ਨਹੀਂ। ਤਾਂ ਬੇਟਾ ਇਹ ਆਪਾਂ ਆਹ ਘਾਤ ਅੰਕਾਂ ਦੇ ਵਿੱਚ ਕਨਵਰਟ ਕਰ ਲਿਆ ਆਪਾਂ ਇਹਨੂੰ। ਤਾਂ ਇਹਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਦਿੰਦੇ ਹਾਂ ਤਾਂ ਆਹ ਦੇਖੋ ਤੁਸੀਂ ਆਪਣਾ ਆਨਸਰ ਕਿਹਦੇ ਨਾਲ ਰਲਦਾ ਪਿਆ। ਚਾਰ ਗੁਣਾ ਦਸ ਦੀ ਘਾਤ ਚਾਰ ਆਇਆ ਸੀ ਆਪਣਾ ਪਹਿਲਾਂ। ਆਹ ਬੇਟਾ ਬੀ ਵਨ ਦੇਖੋ ਤੁਸੀਂ, ਚਾਰ ਗੁਣਾ ਦਸ ਦੀ ਘਾਤ ਚਾਰ, ਫਿਰ ਤਿੰਨ ਗੁਣਾ ਦਸ ਦੀ ਘਾਤ ਤਿੰਨ, ਆਹ ਦੇਖੋ ਆਪਣਾ ਉਹੀ ਆਉਂਦਾ ਪਿਆ ਨਾ। ਫਿਰ ਜ਼ੀਰੋ ਦੀ ਜ਼ੀਰੋ, ਛੇ ਗੁਣਾ ਦਸ ਦੀ ਘਾਤ ਆਪਾਂ ਇੱਕ ਲਿਖ ਦਿਓ ਭਾਵੇਂ ਨਾ ਲਿਖੋ, ਜਮ੍ਹਾਂ ਦੋ, ਠੀਕ ਹੈ। ਤਾਂ ਬੀ ਵਨ ਆ ਸਾਡਾ ਜਿਹੜਾ ਰਾਈਟ ਆਨਸਰ ਆ ਜਾਂਦਾ ਹੈ। ਅਸੀਂ ਬੀ ਵਨ ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੀਹ, ਕਹਿੰਦਾ ਤੀਹ ਤੋਂ ਪੰਜਾਹ ਦੇ ਵਿਚਕਾਰ ਕੁੱਲ ਅਭਾਜ ਸੰਖਿਆਵਾਂ ਹਨ। ਤਾਂ ਬੇਟਾ ਤੀਹ ਤੋਂ ਪੰਜਾਹ ਦੇ ਵਿਚਕਾਰ ਕੁੱਲ ਅਭਾਜ ਸੰਖਿਆਵਾਂ ਦੀ ਗਿਣਤੀ ਆਪਾਂ ਦੇਖਦੇ ਹਾਂ, ਆਪਾਂ ਕੱਢ ਲੈਂਦੇ ਹਾਂ ਕਿਹੜੀ ਕਿਹੜੀ ਸੰਖਿਆ ਆਉਂਦੀ ਹੈ ਅਭਾਜ। ਹਾਂ ਬੇਟਾ, ਤਾਂ ਕੁੱਲ ਅਭਾਜ ਸੰਖਿਆਵਾਂ ਆਪਾਂ ਲੱਭ ਲੈਂਦੇ ਕਿਹੜੀਆਂ ਕਿਹੜੀਆਂ। ਸਭ ਤੋਂ ਪਹਿਲੀ ਅਭਾਜ ਸੰਖਿਆ ਆ ਜਾਂਦੀ ਇਕੱਤੀ। ਇਹ ਬੇਟਾ ਅੰਡਰਸਟੁੱਡ ਹੈ, ਤੀਹ ਤੇ ਪੰਜਾਹ ਨੂੰ ਵਿੱਚ ਅਸੀਂ ਨਹੀਂ ਲੈਣਾ ਹੁੰਦਾ, ਇਹਦੇ ਵਿੱਚ ਵਿੱਚ ਦੇਖਣਾ ਹੁੰਦਾ। ਇਕੱਤੀ ਤੋਂ ਬਾਅਦ ਦੇ ਵਿੱਚ ਬੇਟਾ ਆ ਜਾਂਦੀ ਹੈ ਸੈਂਤੀ ਅਭਾਜ ਹੈ, ਸੈਂਤੀ ਤੋਂ ਬਾਅਦ ਦੇ ਵਿੱਚ ਆ ਜਾਂਦੀ ਬੇਟਾ ਇਕਤਾਲੀ, ਫਿਰ ਆ ਜਾਂਦੀ ਹੈ ਤਰਤਾਲੀ ਤੇ ਫਿਰ ਆ ਜਾਂਦੀ ਸੰਤਾਲੀ। ਇਹ ਗਿਣ ਲੈਂਦੇ ਕਿੰਨੀਆਂ, ਇੱਕ ਦੋ ਤਿੰਨ ਚਾਰ ਪੰਜ, ਤਾਂ ਪੰਜ ਅਭਾਜ ਸੰਖਿਆਵਾਂ ਹੈਗੀਆਂ ਬੇਟਾ ਤੀਹ ਤੋਂ ਪੰਜਾਹ ਦੇ ਵਿੱਚ।
ਇਹਦੇ ਵਿੱਚ ਬੇਟਾ ਕੋਈ ਵੀ ਆਨਸਰ ਨਹੀਂ, ਮੇਰਾ ਖਿਆਲ ਹੈ ਤੁਹਾਨੂੰ ਪਤਾ ਲੱਗ ਗਿਆ। ਪੰਜ ਇਹ ਅਲਟਰਨੇਟਿਵ ਆਪਾਂ ਠੀਕ ਕਰ ਲਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇਕੱਤੀ। ਸਵਾਲ ਨੰਬਰ ਇਕੱਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਸਵਾਲ ਨੰਬਰ ਇਕੱਤੀ ਚ ਕਹਿੰਦਾ ਪਿਆ C D I X ਤੋਂ ਕਿਹੜੀ ਸੰਖਿਆ ਬਣਦੀ ਹੈ? ਤਾਂ ਬੇਟਾ C ਕਿੰਨੇ ਨੂੰ ਰਿਪਰੈਜ਼ੈਂਟ ਕਰਦਾ? C ਹੈਗਾ ਸੌ ਦਾ, ਤਾਂ D ਹੈਗਾ ਪੰਜ ਸੌ ਦਾ। ਪੰਜ ਸੌ ਚੋਂ ਸੌ ਗਏ ਤਾਂ ਕਿੰਨੇ ਰਹਿ ਗਏ ਬੇਟਾ? ਚਾਰ ਸੌ ਰਹਿ ਗਏ, ਕਿਉਂਕਿ ਕੋਈ ਸੰਖਿਆ ਜਦੋਂ ਖੱਬੇ ਹੱਥ ਲਿਖਦੇ ਆ ਤਾਂ ਘਟ ਜਾਂਦੀ ਹੈ। ਚਾਰ ਸੌ ਤੇ ਆਹ ਨੌ ਲਿਖੇ ਹੋਏ ਆ, ਆਈ ਐਕਸ ਨੌ। ਇਹ ਬੇਟਾ ਰੋਮਨ ਅੰਕੜੇ ਵਾਲਾ ਚੈਪਟਰ ਆਪਾਂ ਕੀਤਾ ਵੀ ਹੋਇਆ ਹੈ। ਤਾਂ ਕਿੰਨਾ ਆ ਗਿਆ? ਚਾਰ ਸੌ ਨੌ। ਸੀ ਵਨ ਸਾਡਾ ਰਾਈਟ ਆਨਸਰ ਆ ਗਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬੱਤੀ, ਕਹਿੰਦਾ ਰੋਮਨ ਅੰਕੜਿਆਂ ਅਨੁਸਾਰ ਸੀ ਦਾ ਮਾਨ ਹੈ ਐਲ ਸੀ ਡੀ ਐਮ। ਠੀਕ ਹੈ, ਤੁਹਾਨੂੰ ਦੱਸਿਆ ਸੀ। ਤਾਂ ਸੀ ਸੌ ਨੂੰ ਰਿਪਰੈਜ਼ੈਂਟ ਕਰਦਾ, ਬੀ ਵਨ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਤੀ, ਕਹਿੰਦਾ ਪਿਆ ਐਲ ਐਕਸ ਐਕਸ, ਬੇਟਾ ਐਲ ਪੰਜਾਹ ਨੂੰ ਰਿਪਰੈਜ਼ੈਂਟ ਕਰਦਾ, ਦਸ ਸੱਠ ਤੇ ਦਸ ਸੱਤਰ, ਸੱਤਰ ਤੇ ਪੰਜ ਪਝੱਤਰ ਤੇ ਤਿੰਨ ਅਠੱਤਰ। ਉਹ ਅੰਕ ਨਾਲ ਦੀ ਨਾਲ ਜੁੜੇ ਜਾਂਦੇ ਆ। ਇਹ ਰੋਮਨ ਅੰਕੜਿਆਂ 'ਚ ਆਪਾਂ ਕੀਤਾ ਹੋਇਆ ਚੈਪਟਰ। ਤਾਂ ਇਹ ਕਿੰਨਾ ਬਣ ਜਾਂਦਾ? ਅਠੱਤਰ। ਤਾਂ ਡੀ ਵਨ ਸਾਡਾ ਰਾਈਟ ਆਨਸਰ ਆਊਗਾ। ਅੱਗੇ ਆ ਗਿਆ ਬੇਟਾ ਸੋਲਾਂ ਹਜ਼ਾਰ ਪੰਜ ਸੌ ਚਾਲੀ ਦੀ ਅਗੇਤਰ ਸੰਖਿਆ ਹੈ। ਅਗੇਤਰ ਸੰਖਿਆ ਬੇਟਾ ਇੱਕ ਜੋੜ ਕੇ ਵਿੱਚ ਪ੍ਰਾਪਤ ਹੁੰਦੀ ਹੈ, ਤਾਂ ਇਹ ਬਣ ਜੂ ਸੋਲਾਂ ਹਜ਼ਾਰ ਪੰਜ ਸੌ ਇਕਤਾਲੀ। ਤਾਂ ਬੇਟਾ ਏ ਵਨ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੈਂਤੀ, ਅਠਾਸੀ ਹਜ਼ਾਰ ਅੱਠ ਸੌ ਅਠਾਸੀ ਦੀ ਪਿਛੇਤਰ ਸੰਖਿਆ। ਇਹ ਬੇਟਾ ਇੱਕ ਘਟਾ ਦੇਵਾਂਗੇ, ਇਹ ਜਦੋਂ ਇਹਦੇ ਚੋਂ ਇੱਕ ਘਟਾ ਦਾਂਗੇ ਤਾਂ ਅਠਾਸੀ ਹਜ਼ਾਰ ਪੰਜ ਸੌ ਸਤਾਸੀ ਰਹਿ ਜਾਊਗਾ। ਇਹ ਬੇਟਾ ਤੁਸੀਂ ਇੱਦਾਂ ਲਿਖ ਲੈਣਾ ਹੈ, ਅਠਾਸੀ ਹਜ਼ਾਰ ਅੱਠ ਸੌ ਅਠਾਸੀ। ਜਦੋਂ ਆਪਾਂ ਇੱਕ ਘਟਾ ਦੇਵਾਂਗੇ ਤਾਂ ਇਹ ਆ ਜੂ ਅਠਾਸੀ ਹਜ਼ਾਰ ਅੱਠ ਸੌ ਸਤਾਸੀ। ਪਿਛੇਤਰ ਸੰਖਿਆ ਇੱਕ ਘਟਾ ਕੇ ਆਉਂਦੀ ਹੈ, ਤਾਂ ਏ ਵਨ ਸਾਡਾ ਰਾਈਟ ਆਨਸਰ ਬਣ ਜਾਊਗਾ। ਅੱਗੇ ਆ ਗਿਆ ਬੇਟਾ ਇੱਕ ਤੋਂ ਵੀਹ ਤੱਕ ਜਿਸਤ ਸੰਖਿਆਵਾਂ ਦਾ ਜੋੜ ਹੋਵੇਗਾ ਹੋਵੇਗਾ। ਤਾਂ ਬੇਟਾ ਜਿਸਤ ਸੰਖਿਆਵਾਂ ਦਾ ਜੋੜ ਕਿਵੇਂ ਕੱਢਾਂਗੇ ਆਪਾਂ? ਇੱਕ ਤੋਂ ਬਾਅਦ ਦੋ ਆਉਂਦੀ ਹੈ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਤੇ ਵੀਹ। ਇਹਦੇ ਵਿੱਚ ਵੀਹ ਆਪਾਂ ਵਿੱਚੇ ਲੈ ਲੈਣੀ ਆ। ਇਹ ਬੇਟਾ ਕਿੰਨੀਆਂ ਸੰਖਿਆਵਾਂ ਬਣ ਗਈਆਂ? ਇਹ ਜਾਂ ਤਾਂ ਇਹਨਾਂ ਨੂੰ ਜੋੜ ਕਰ ਲਓ, ਠੀਕ ਹੈ, ਇੱਕ ਢੰਗ ਇਹ ਹੈਗਾ ਆ, ਜਾਂ ਫਿਰ ਇਹਦਾ ਫਾਰਮੂਲਾ ਲਾ ਲਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਤਾਂ ਬੇਟਾ ਜਿਸਤ ਸੰਖਿਆਵਾਂ ਦਾ ਜੋੜ ਦਾ ਫਾਰਮੂਲਾ ਜਿਹੜਾ ਹੁੰਦਾ, ਦਾ ਜੋੜ ਬਰਾਬਰ n into n plus one ਹੁੰਦਾ। N ਕਿੰਨੀਆਂ ਆ ਗਈਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਗੁਣਾ ਦਸ ਜਮ੍ਹਾਂ ਇੱਕ, ਠੀਕ ਹੈ ਬੇਟਾ। ਤਾਂ ਇਹ ਬਣ ਗਿਆ ਬੇਟਾ ਦਸ ਗੁਣਾ ਗਿਆਰਾਂ, ਦਸ ਗੁਣਾ ਗਿਆਰਾਂ, ਇੱਕ ਸੌ ਦਸ ਆ ਗਿਆ, ਠੀਕ ਹੈ। ਜੇ ਤੁਸੀਂ ਫਾਰਮੂਲੇ ਨਾਲ ਕਰਨਾ ਤਾਂ ਇੱਕ ਸੌ ਦਸ ਆਉਂਦਾ। ਜੇ ਤੁਸੀਂ ਇਹਨੂੰ ਜੋੜੋਗੇ, ਦੋ ਚਾਰ, ਦੋ ਜਮ੍ਹਾਂ ਚਾਰ ਛੇ, ਛੇ ਬਾਰਾਂ, ਅੱਠ ਵੀਹ, ਦਸ ਤੀਹ, ਬਾਰਾਂ ਬੱਤੀ, ਚੌਦਾਂ, ਸਾਰੇ ਜੋੜੋਗੇ ਤਾਂ ਵੀ ਇੱਕ ਸੌ ਦਸ ਬਣੂਗਾ। ਤਾਂ ਬੀ ਵਨ ਹੈ ਬੇਟਾ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਤਾਂ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੈਂਤੀ, ਪਹਿਲੀਆਂ ਪੰਦਰਾਂ ਟਾਂਕ ਸੰਖਿਆਵਾਂ ਦਾ ਜੋੜ ਦੱਸੋ। ਤਾਂ ਬੇਟਾ ਪਹਿਲੀਆਂ ਪੰਦਰਾਂ ਟਾਂਕ ਸੰਖਿਆਵਾਂ ਦਾ ਜੋੜ, ਇਹ ਬੇਟਾ ਫਾਰਮੂਲਾ ਹੁੰਦਾ ਹੈ, ਪਹਿ ਐਨ ਟਾਂਕ ਸੰਖਿਆਵਾਂ ਦਾ ਜੋੜ, ਐਨ ਟਾਂਕ ਸੰਖਿਆਵਾਂ ਦਾ ਜੋੜ ਬਰਾਬਰ ਐਨ ਦਾ ਸਕੁਏਅਰ, ਐਨ ਗੁਣਾ ਐਨ। ਤਾਂ ਪਹਿਲੀਆਂ ਪੰਦਰਾਂ ਟਾਂਕ ਸੰਖਿਆਵਾਂ ਦਾ ਜੋੜ ਪੰਦਰਾਂ ਗੁਣਾ ਪੰਦਰਾਂ, ਇਹ ਆ ਜਾਊਗਾ ਬੇਟਾ ਦੋ ਸੌ ਪੱਚੀ। ਜੇ ਤੁਸੀਂ ਬੇਟਾ ਇੱਕ ਤਿੰਨ ਪੰਜ ਸੱਤ ਕਰਕੇ ਜੋੜੋਗੇ ਤਾਂ ਵੀ ਦੋ ਸੌ ਪੱਚੀ ਹੀ ਆਊਗਾ। ਤਾਂ ਬੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠੱਤੀ, ਪੰਜਾਹ ਤੋਂ ਨੱਬੇ ਤੱਕ ਸਾਰੀਆਂ ਅਭਾਜ ਸੰਖਿਆਵਾਂ ਦਾ ਜੋੜ ਹੋਵੇਗਾ। ਤਾਂ ਬੇਟਾ ਆਪਾਂ ਨੂੰ ਪੰਜਾਹ ਤੋਂ ਨੱਬੇ ਤੱਕ ਅਭਾਜ ਸੰਖਿਆਵਾਂ ਲਿਖਣੀਆਂ ਪੈਣਗੀਆਂ। ਤਾਂ ਬੇਟਾ ਪੰਜਾਹ ਤੋਂ ਨੱਬੇ ਤੱਕ ਸਾਰੀਆਂ ਸਾਨੂੰ ਅਭਾਜ ਸੰਖਿਆਵਾਂ ਲਿਖਣੀਆਂ ਪੈਣਗੀਆਂ। ਪਹਿਲੀ ਤਰਵੰਜਾ, ਫਿਰ ਉਣਾਹਠ, ਫਿਰ ਇਕਾਹਠ, ਫਿਰ ਸਤਾਹਠ, ਫਿਰ ਇਕਹੱਤਰ, ਫਿਰ ਤਿਹੱਤਰ, ਫਿਰ ਉਨਾਸੀ, ਫਿਰ ਬੇਟਾ ਆਊਗੀ ਤਰਿਆਸੀ ਅਤੇ ਫਿਰ ਆਊਗੀ ਉਣਾਨਵੇਂ। ਤਾਂ ਇਹਨਾਂ ਸਾਰੀਆਂ ਨੂੰ ਬੇਟਾ ਸਾਨੂੰ ਜੋੜਨਾ ਪਊਗਾ, ਇਹਦਾ ਕੋਈ ਵੀ ਮੈਥਡ ਨਹੀਂ ਹੈਗਾ। ਜਦੋਂ ਅਸੀਂ ਇਹਨਾਂ ਸਾਰੀਆਂ ਨੂੰ ਜੋੜਾਂਗੇ ਬੇਟਾ ਤਾਂ ਸਾਡੇ ਕੋਲੇ ਜੋੜ ਫਲ ਆ ਜਾਊਗਾ ਛੇ ਸੌ ਪੈਂਤੀ, ਠੀਕ ਹੈ ਬੇਟਾ। ਤਾਂ ਅਸੀਂ ਬੇਟਾ ਇਹਦੇ 'ਚ ਦੇਖਦੇ ਹਾਂ, ਡੀ ਵਨ ਸਾਡਾ ਰਾਈਟ ਆਨਸਰ ਹੈਗਾ। ਤੁਸੀਂ ਇਹ ਬੇਟਾ ਆਪਣੇ ਹੱਥੀਂ ਜੋੜ ਕੇ ਦੇਖ ਲੈਣੀ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਤਾਲੀ, ਪੰਜ ਬਟਾ ਜ਼ੀਰੋ, ਜ਼ੀਰੋ ਬਟਾ ਪੰਜ, ਇੱਕ ਬਟਾ ਪੰਜ ਅਤੇ ਪੰਜ ਬਟਾ ਇੱਕ, ਇਹਨਾਂ ਵਿੱਚੋਂ ਕਿਹੜੀ ਸੰਖਿਆ ਅਰਥਹੀਣ ਹੈ? ਤਾਂ ਬੇਟਾ ਡਿਵੀਜ਼ਨ ਬਾਏ ਜ਼ੀਰੋ, ਪੰਜ ਬਟੇ ਜ਼ੀਰੋ, ਪੰਜ ਬਟਾ ਜ਼ੀਰੋ ਅਰਥਹੀਣ ਹੈ। ਜਦੋਂ ਕਿਸੇ ਸੰਖਿਆ ਨੂੰ ਜ਼ੀਰੋ ਨਾਲ ਭਾਗ ਕੀਤਾ ਜਾਂਦਾ ਬੇਟਾ, ਪੰਜ ਜਿਹੜਾ ਪੰਜ ਆਪਾਂ ਸਾਰਿਆਂ ਦੇ ਪੰਜ ਬਟਾ ਜ਼ੀਰੋ ਅਰਥਹੀਣ ਬਣਦੀ ਹੈ ਸੰਖਿਆ, ਅਰਥਹੀਣ।
Zero division by zero is is not defined, ਠੀਕ ਹੈ। ਇਹ ਉੱਤਰ ਆਊਗਾ ਪੰਜ ਬਟੇ, ਜਿਹੜਾ ਜ਼ੀਰੋ ਬਟਾ ਪੰਜ ਹੈ, ਇਹਦਾ ਉੱਤਰ ਜ਼ੀਰੋ ਹੁੰਦਾ ਆ, ਠੀਕ ਹੈ। ਪੰਜ ਇੱਕ ਬਟਾ ਪੰਜ ਦਾ, ਇੱਕ ਬਟਾ ਪੰਜ ਵੀ ਸੰਖਿਆ ਹੈਗੀ, ਪੰਜ ਬਟਾ ਇੱਕ ਵੀ ਸੰਖਿਆ ਬਣਦੀ ਹੈ, ਪਰ ਜ਼ੀਰੋ ਪੰਜ ਬਟਾ ਜ਼ੀਰੋ ਅਰਥਹੀਣ ਹੈਗੀ ਹੈ, ਇਹ ਚੇਤੇ ਰੱਖਣਾ ਤੁਸੀਂ, ਠੀਕ ਹੈ ਬੇਟਾ। Division by zero is not defined. ਅੱਗੇ ਆ ਗਿਆ ਬੇਟਾ ਇਹਦਾ ਆਖਰੀ ਸਵਾਲ, ਸਵਾਲ ਨੰਬਰ ਚਾਲੀ। ਸਵਾਲ ਨੰਬਰ ਚਾਲੀ ਕਹਿੰਦਾ, ਕਿਸੇ ਸੰਖਿਆ ਨੂੰ ਜ਼ੀਰੋ ਨਾਲ ਗੁਣਾ ਕਰਨ ਤੇ ਉੱਤਰ ਹੁੰਦਾ ਹੈ। ਤਾਂ ਬੇਟਾ ਜ਼ੀਰੋ ਨਾਲ ਗੁਣਾ, ਜਦੋਂ ਕਿਸੇ ਵੀ ਸੰਖਿਆ ਨੂੰ ਜ਼ੀਰੋ ਨਾਲ ਗੁਣਾ ਕੀਤੀ ਜਾਂਦੀ ਤਾਂ ਸਾਰਾ ਉੱਤਰ ਜ਼ੀਰੋ ਹੋ ਜਾਂਦਾ। A one ਸਾਡਾ ਰਾਈਟ ਆਨਸਰ ਆ ਜਾਊਗਾ। ਸੋ ਬੇਟਾ ਇਹ ਸੀਗਾ ਇਸ ਟੈਸਟ ਦਾ ਆਖਰੀ ਸਵਾਲ ਨੰਬਰ ਚਾਲੀ। ਮੇਰਾ ਖਿਆਲ ਆ ਤੁਸੀਂ ਬੇਟਾ ਇਹ ਅਭਿਆਸ ਜ਼ਰੂਰ ਕਰ ਲਿਓ, ਤਾਂ ਤੁਹਾਨੂੰ ਕੁਛ ਇੱਕ ਟੈਕਨੀਕਲ ਨੁਕਤੇ ਜਿਹੜੇ ਇਹਦੇ ਵਿੱਚ ਪਤਾ ਲੱਗ ਜਾਣਗੇ। ਤੇ ਸੋ ਬੇਟਾ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।